ਕਰਿਆ ਜਾਵੇ। ਇਹ ਉਹ ਪੁਆਇੰਟ ਨੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ। ਬਾਕੀ ਮੈਨੂੰ ਹੁਕਮ ਹੋਇਆ, ਮੈਂ ਦੋ ਤਿੰਨ ਗੱਲਾਂ ਕਰਕੇ ਤੁਹਾਨੂੰ ਇਹ ਦੱਸ ਦਵਾਂ, ਛੱਡ ਦਿੰਦਾ। ਇੱਕ ਕਿਤਾਬ ਹੈ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਉਹਦਾ ਪੰਨਾ ਉਹ ਲਿਖਦੇ ਨੇ ਕਿ ਇੱਕ ਵਾਰੀ ਭਾਈ ਮਰਦਾਨਾ ਤੇ ਗੁਰੂ ਸਾਹਿਬ ਬਹੁਤ ਖੁਸ਼ ਤੇ ਇੱਕ ਜਗ੍ਹਾ ਬੈਠੇ ਨੇ ਉਦਾਸੀ 'ਚ। ਤਾਂ ਭਾਈ ਮਰਦਾਨਾ ਨੇ ਹੌਸਲਾ ਕਰਕੇ ਗੁਰੂ ਨਾਨਕ ਸਾਹਿਬ ਨੂੰ ਕਿਹਾ, ਜੀ ਮੈਂ ਉਹਨਾਂ ਦੇ ਸ਼ਬਦ ਕੋਟ ਕਰਦਾ, ਜੀ ਤੂੰ ਖੁਦਾਏ ਦਾ ਡੂਮ ਹੈ, ਮੈਂ ਤੇਰਾ ਡੂਮ। ਗੁਰੂ ਸਾਹਿਬ ਵਾਸਤੇ ਰਬਾਬੀ ਰਬਾਬ ਜਾਵਾਂ ਸੀ। ਜੀ ਤੂੰ ਖੁਦਾਏ ਦਾ ਡੂਮ, ਮੈਂ ਤੇਰਾ ਡੂਮ, ਤੈਂ ਖੁਦਾਏ ਦੇਖਿਆ ਹੈ, ਤੈਂ ਖੁਦਾਏ ਪਾਇਆ ਹੈ, ਤੇਰਾ ਕਿਹਾ ਖੁਦਾ ਕਰਦਾ ਹੈ, ਤੂੰ ਮੇਰੀ ਬੇਨਤੀ ਸੁਣ। ਗੁਰੂ ਨਾਨਕ ਸਾਹਿਬ ਨੂੰ ਕਹਿ ਰਹੇ ਭਾਈ ਮਰਦਾਨਾ, ਤੂੰ ਮੇਰੀ ਬੇਨਤੀ ਸੁਣ ਜੀ, ਇੱਕ ਤਾਂ ਮੈਨੂੰ ਵਿਛੋੜਨਾ ਨਹੀਂ ਆਪ ਨਾਲੋਂ, ਨਾ ਇੱਥੇ ਨਾ ਉੱਥੇ। ਤਾਂ ਗੁਰੂ ਸਾਹਿਬ ਹੱਸੇ ਤੇ ਹੱਸ ਕੇ ਬੋਲੇ, ਮਰਦਾਨਿਆ ਤੂੰ ਸਦਾ ਇੱਥੇ ਉੱਥੇ ਮੇਰੇ ਨਾਲ ਹੈ, ਤੁਧ ਉੱਪਰ ਮੇਰੀ ਖੁਸ਼ੀ ਹੈ, ਜਿੱਥੇ ਮੇਰਾ ਵਾਸਾ, ਜਿੱਥੇ ਮੇਰਾ ਵਾਸਾ ਤਿੱਥੇ ਤੇਰਾ ਵਾਸਾ। ਗੁਰੂ ਸਾਹਿਬ ਨੇ ਕਿਹਾ ਕਿ ਤੂੰ ਮੇਰੇ ਨਾਲ ਰਹੇਗਾ।
ਇਹ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਨਗਰ ਨਿਵਾਸੀ ਅਤੇ ਬਾਹਰੋਂ ਆਏ ਹੋਇਆਂ ਸਾਰੀਆਂ ਸੰਗਤਾਂ ਨੂੰ ਮੈਂ ਸਲਾਮ ਅਰਜ਼ ਕਰਦਾ ਹੋਇਆ ਫਤਿਹ ਦੀ ਸਾਂਝ ਵੀ ਪਾਉਣਾ। ਅਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰ ਇੱਥੇ ਆਏ ਹਾਂ ਇੱਕ ਸਾਲ ਬਾਅਦ। ਡਾਕਟਰ ਸਾਹਿਬ ਦੱਸ ਕੇ ਹਟੇ ਨੇ ਕਿ ਚਾਰ ਸਾਲ ਹੋ ਗਏ ਤਕਰੀਬਨ ਇਹ ਪ੍ਰੋਗਰਾਮ ਚੱਲਦੇ ਨੂੰ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਪਿੰਡ ਦੇ ਲੋਕਾਂ ਨੂੰ, ਨਗਰ ਨਿਵਾਸੀਆਂ ਨੂੰ ਕਿ ਇਹਨਾਂ ਨੇ ਗੁਰੂ ਸਾਹਿਬ ਦੀ ਪ੍ਰਥਾ ਨੂੰ ਜ਼ਿੰਦਾ ਰੱਖਿਆ।
ਬਿਸਮਿੱਲਾਹਿਰਰਹਿਮਾਨਿਰਰਹੀਮ। ਇੰਨੱਲਾਹ ਵ ਮਲਾਇਕਤਹੂ ਯੁਸੱਲੂਨਾ ਅਲਨ ਨਬੀ ਯਾ ਅਯੁਹੱਲਜ਼ੀਨਾ ਆਮਨੂ ਸੱਲੂ ਅਲੈਹਿ ਵ ਸੱਲਿਮੂ ਤਸਲੀਮਾ। ਗਿਆਨ ਧਿਆਨ ਮੈਂ ਕਿਛ ਕਰ ਨ ਜਾਣਾ, ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਮੈਂ ਕਿਛ ਕਰ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਕਾਬਿਲੇ ਸਦ ਇਹਤਰਾਮ ਮੇਰੇ ਸ਼ਹਿਰ ਦੇ, ਮੇਰੇ ਮਜ਼ਹਬ ਦੇ ਮੁਅੱਜ਼ਜ਼ ਹਾਜ਼ਰੀਨ ਅਤੇ ਉਹਨਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਤੁਹਾਡੇ ਮੁਤਾਬਿਕ, ਤੁਹਾਡੇ ਪ੍ਰੋਟੋਕੋਲ ਦੇ ਮੁਤਾਬਿਕ ਫਤਿਹ ਦੀ ਸਾਂਝ ਪਾ ਕੇ ਬਾਤ ਨੂੰ ਸ਼ੁਰੂ ਕਰ ਲਈਏ। ਉੱਥੋਂ ਤੇ ਤੁਹਾਡੀ ਫਤਿਹ ਤੋਂ ਅੰਦਾਜ਼ਾ ਹੋ ਜਾਏਗਾ ਕਿ ਤੁਸੀਂ ਕਿੰਨਾ ਕੁ ਸੁਣਨਾ ਪਸੰਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਇੱਕ ਵੱਡਾ ਜੈਕਾਰਾ ਛੱਡਿਓ ਜਦ ਤੱਕ ਫਿਰ ਦੇਖੀਏ ਆਪਾਂ ਵੀ ਗੁਰਸਿੱਖ ਸੰਗਤ ਦੇ ਲੋਕ ਕਿੰਨੇ ਕੁ ਬੈਠੇ ਨੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਸਾਰੇ ਕਿ ਇਹ ਮਾਹ ਰਮਜ਼ਾਨ ਦਾ ਮਹੀਨਾ ਹੈ ਔਰ ਕੁਦਰਤ ਨੇ, ਕੁਰਾਨ ਨੇ ਇਸ ਮਹੀਨੇ ਨੂੰ ਸਾਰੇ ਮਹੀਨਿਆਂ ਦਾ ਸਰਦਾਰ ਕਰਾਰ ਦਿੱਤਾ। ਜਿੰਨੇ ਗਿਆਰਾਂ ਮਹੀਨੇ ਨੇ ਉਹ ਸਾਰੇ ਇੱਕ ਪਾਸੇ, ਉਹ ਮਹੀਨਿਆਂ ਦੇ ਵਿੱਚ ਰਜਬ ਵੀ ਹੈ, ਉਹ ਮਹੀਨਿਆਂ ਦੇ ਵਿੱਚ ਸ਼ਾਬਾਨ ਵੀ ਹੈ, ਉਹੀ ਮਹੀਨਿਆਂ ਦੇ ਵਿੱਚ ਰਮਜ਼ਾਨ ਹੈ। ਰਮਜ਼ਾਨ ਦੀ ਖਾਸ ਅਹਿਮੀਅਤ ਇਸ ਲਈ ਹੈ ਕਿ ਇਸ ਮਹੀਨੇ ਦੇ ਵਿੱਚ ਉਸ ਅਕਾਲ ਪੁਰਖ ਪਰਵਰਦਿਗਾਰ ਨੇ ਕੁਰਾਨ ਨੂੰ ਨਾਜ਼ਿਲ ਕੀਤਾ ਹੈ। ਇਸ ਨੂੰ ਰਮਜ਼ਾਨ ਦੇ ਨਾਲ ਨਾਲ ਕੁਰਾਨ ਦਾ ਮਹੀਨਾ ਕਿਹਾ ਜਾਂਦਾ ਹੈ। ਕੁਰਾਨ ਦੇ ਮਹੀਨੇ ਦੇ ਨਾਲ ਨਾਲ ਇਸ ਮਹੀਨੇ ਦੇ ਇਨਾਮ ਵਜੋਂ ਈਦ ਉਲ ਫਿਤਰ ਦਾ ਦਿਨ ਦਿੱਤਾ ਗਿਆ ਹੈ। ਉਹ ਫਿਤਰ ਕਿ ਜਿਹੜਾ ਹਰ ਬੰਦਾ ਆਪਣੇ ਘਰ ਦੇ ਹਰ ਫਰਦ ਦਾ ਫਿਤਰਾ ਕੱਢ ਕੇ ਗਰਜ਼ਮੰਦ ਲੋਕਾਂ ਤੱਕ ਪਹੁੰਚਾਉਂਦਾ ਹੈ। ਇਹ ਰਮਜ਼ਾਨ ਦੀ ਫਜ਼ੀਲਤ ਈਦ ਉਲ ਫਿਤਰ। ਈਦ ਉਲ ਫਿਤਰ ਦਾ ਮਾਨਾ ਫਿਤਰਾ, ਫਿਤਰੇ ਦਾ ਮਾਨਾ ਕਿ ਆਪਣਾ ਉਹ ਹੱਕ ਅਦਾ ਕਰ ਜਿਹੜਾ ਤੈਨੂੰ ਕੁਦਰਤ ਨੇ ਦਿੱਤਾ ਹੈ ਹਕੂਕ ਨਾਸ ਦੇ ਲਈ, ਆਪਣੇ ਲਈ ਨਹੀਂ, ਲੋਕਾਂ ਦੇ ਲਈ। ਇਹ ਵੀ ਨਹੀਂ ਕਿਹਾ ਕਿ ਰੋਜ਼ੇਦਾਰਾਂ ਨੂੰ ਨਹੀਂ, ਇਹ ਵੀ ਨਹੀਂ ਕਿਹਾ ਕਿ ਸਾਹਿਬ ਇਸਲਾਮ ਨੂੰ ਨਹੀਂ, ਇਹ ਵੀ ਨਹੀਂ ਕਿਹਾ ਕਿ ਕਲਮਾ ਪੜ੍ਹਨ ਵਾਲੇ ਨੂੰ ਨਹੀਂ, ਉਹਨੂੰ ਨਹੀਂ ਜਿਹੜਾ ਗਰਜ਼ਮੰਦ ਹੈ। ਗਰਜ਼ਮੰਦ ਕੌਣ ਹੋ ਸਕਦਾ ਹੈ? ਤੇਰਾ ਭਰਾ ਵੀ ਹੋ ਸਕਦਾ ਹੈ, ਤੇਰਾ ਪੜੋਸੀ ਵੀ ਹੋ ਸਕਦਾ ਹੈ। ਤੇਰੇ ਪੜੋਸ ਦੇ ਵਿੱਚ ਅਗਰ ਕੋਈ ਗੈਰ ਮੁਸਲਿਮ ਰਹਿੰਦਾ ਹੈ ਨਾ, ਤੇ ਪਹਿਲ ਦੇ ਆਧਾਰ ਤੇ ਹੱਕ ਉਹਦਾ ਹੈ ਫਿਤਰੇ ਦੇ। ਸੋ ਦੋਸਤੋ, ਜ਼ਿਆਦਾ ਵਿਸਥਾਰਪੂਰਵਕ ਗੱਲਾਂ ਨਹੀਂ ਕਰਨੀਆਂ। ਡਾਕਟਰ ਨਸੀਰ ਅਖਤਰ ਸਾਹਿਬ ਤੋਂ ਬਾਅਦ, ਚੌਹਾਨ ਸਾਹਿਬ ਤੋਂ ਬਾਅਦ ਬੋਲਣਾ ਸੂਰਜ ਨੂੰ ਚਿਰਾਗ ਦਿਖਾਉਣ ਦੀ ਮਾਨਿੰਦ ਹੈ। ਮੈਂ ਤੇ ਵੈਸੇ ਹੀ ਸਹਾਰਾ ਵਾਲੇ ਮੁਹੱਬਤ ਕਰਦੇ ਹਨ, ਕਿਉਂਕਿ ਸਹਾਰਾ ਵਾਲਿਆਂ ਦਾ ਜਿਹੜਾ ਸਲੋਗਨ ਹੈ ਨਾ ਭਾਜੀ, ਉਹ ਸਲੋਗਨ ਹੀ ਬੜਾ ਕਮਾਲ ਦਾ ਹੈ। ਨਾਮ ਤੇ ਹੈ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ। ਇਸ ਤੋਂ ਸਾਬਤ ਹੁੰਦਾ ਹੈ ਕਿ ਹਰ ਸੁਣਨ ਵਾਲਾ ਇਹ ਸਮਝੇਗਾ ਸਹਾਰਾ।
ਮੁਸਲਿਮ ਮੁਸਲਮਾਨਾਂ ਨੂੰ ਸਹਾਰਾ ਦੇਣ ਵਾਲਾ। ਯਕੀਨ ਜਾਣਿਓ, ਤੁਸੀਂ ਸਾਡੇ ਭਰਾ ਰਣਜੀਤ ਤੋਂ ਪੁੱਛ ਕੇ ਦੇਖਿਓ, ਜਦੋਂ ਵੀ ਕਿਸੇ ਦਾ ਫੋਨ ਆਇਆ, ਸਾਡੇ ਵਲੰਟੀਅਰਾਂ ਨੇ ਇਹ ਨਹੀਂ ਦੇਖਿਆ ਕਿ ਬਲੱਡ ਕਿਹਨੂੰ ਦੇਣਾ, ਕਿਹਨੂੰ ਲੱਗ ਰਿਹਾ, ਕਿਹਨੂੰ ਨਹੀਂ ਲੱਗ ਰਿਹਾ ਹੈ। ਉਹਨੇ ਇਨਸਾਨ ਦੇਖਿਆ। ਉਹੀ ਰਿਵਾਇਤ ਜਿਹੜੀ ਦਸ਼ਮੇਸ਼ ਪਿਤਾ ਸਾਹਿਬ ਕਮਾਲ ਦੇ ਮੂਹਰਲੀ ਕਤਾਰ ਦੇ ਸਿੱਖ ਭਾਈ ਕਨ੍ਹਈਆ ਨੇ ਵੇਖੀ ਸੀ।
ਅੱਜ ਕਿਹੜੀ ਜਗ੍ਹਾ ਤੇ ਆਏ ਹੋ, ਕੀ ਪ੍ਰੋਗਰਾਮ ਹੈ?
ਅੱਜ ਜੀ ਪਿੰਡ ਕਲਿਆਣ ਪਹੁੰਚੇ ਹਾਂ। ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਰਦਾਰ ਬਾਰਾ ਸਿੰਘ ਜਿਹੜੇ ਪਿੰਡ ਦੇ ਸਰਪੰਚ ਹਨ, ਉਹ ਤੇ ਸਮੁੱਚੀ ਪੰਚਾਇਤ ਵੱਲੋਂ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਔਰ ਰੋਜ਼ਾ ਅਫਤਾਰੀ ਦਾ ਇਹ ਪ੍ਰੋਗਰਾਮ ਜਿਹੜਾ ਹੈ, ਸਾਂਝੀ ਸਾਂਝੀਵਾਲਤਾ ਦਾ ਪੈਗਾਮ ਦਿੰਦਾ ਹੈ। ਇਹਦੇ ਨਾਲ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ। ਔਰ ਮੈਂ ਸਮਝਦਾ ਹਾਂ ਜਿਹੜੀ ਇਹਨਾਂ ਨੇ ਇਹ ਰਵਾਇਤ ਪਾਈ ਹੈ, ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਪ੍ਰੋਗਰਾਮ ਹਰ ਸਾਲ ਹੁੰਦਾ ਆ ਰਿਹਾ ਹੈ, ਇਹ ਸ਼ਲਾਘਾ ਦੇ ਪਾਤਰ ਹਨ, ਵਧਾਈ ਦੇ ਪਾਤਰ ਹਨ। ਮੈਂ ਇਹਨਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਵੀ ਪੇਸ਼ ਕਰਦਾ ਕਿ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਲਿਆਣ ਪਿੰਡ ਦੇ ਸਾਰੇ ਲੋਕਾਂ ਨੇ ਕਿ ਆਪਣੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਬੁਲਾ ਕੇ ਰੋਜ਼ਾ ਅਫਤਾਰ ਕਰਾਇਆ ਜਾਂਦਾ ਹੈ ਔਰ ਇਹਦੇ ਨਾਲ ਆਪਸੀ ਪਿਆਰ ਵੀ ਵੱਧਦਾ ਹੈ ਤੇ ਭਾਈਚਾਰਕ ਸਾਂਝਾਂ ਮਜ਼ਬੂਤ ਹੁੰਦੀਆਂ ਹਨ। ਤੇ ਇਹਦੇ ਨਾਲ ਮੈਂ ਸਮਝਦਾ ਹਾਂ ਕਿ ਅ, ਇੱਕ ਵਧੀਆ ਮੈਸੇਜ ਆਉਂਦਾ ਹੈ ਦੂਸਰੇ ਲੋਕਾਂ ਨੂੰ ਵੀ। ਉਹ ਲੋਕ ਜਿਹੜੇ ਨਫ਼ਰਤ ਦੀ ਰਾਜਨੀਤੀ ਕਰਦੇ ਨੇ ਜਾਂ ਨਫ਼ਰਤ ਫੈਲਾਉਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਮੂੰਹ ਤੇ ਇਹ ਕਰਾਰਾ ਚਪੇੜ ਵੀ ਹੈ ਵੀ ਲੋਕ ਜਿਹੜੇ ਨੇ ਉਹ ਜਾਗਰੂਕ ਹੋ ਚੁੱਕੇ ਨੇ, ਉਹ ਪਿਆਰ ਮੁਹੱਬਤ ਨਾਲ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰ ਕਰਕੇ ਰਹਿਣਾ ਚਾਹੁੰਦੇ ਨੇ। ਔਰ ਉਸ ਦੀ ਇੱਕ ਬਹੁਤ ਵਧੀਆ ਤੇ ਬਹੁਤ ਵੱਡੀ ਮਿਸਾਲ ਕਲਿਆਣ ਦੀ ਪੰਚਾਇਤ ਤੇ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੇਸ਼ ਕੀਤੀ ਹੈ। ਤੇ ਮੈਂ ਸਮਝਦਾ ਕਿ ਇਹ ਮੈਸੇਜ ਜਿਹੜਾ ਹੈ ਉਹ ਪੂਰੇ ਸਮੁੱਚੇ ਪੰਜਾਬ ਲਈ ਇੱਕ ਨਮੂਨਾ ਹੈ।
ਤੁਹਾਨੂੰ ਯਾਨੀ ਜੋੜਨ ਦਾ ਦਰਸ ਮਿਲਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਪਹਿਲਾਂ ਵੀ ਹਰ ਸਾਲ ਇਹ ਕਰਾਉਂਦੇ ਆ ਰਹੇ ਨੇ, ਬੁਲਾਰੇ ਬਹੁਤ ਬੋਲਣਗੇ, ਬੋਲ ਕੇ ਗਏ ਨੇ ਔਰ ਇੱਥੇ ਆ ਕੇ ਅਸੀਂ ਹਮੇਸ਼ਾ ਸਿੱਖਦੇ ਹਾਂ, ਤਾਲਬੇ ਇਲਮ ਹਾਂ, ਅਸੀਂ ਰੋਜ਼ਾਨਾ ਸਿੱਖ ਰਹੇ ਹਾਂ ਔਰ ਹਮੇਸ਼ਾ ਸਿੱਖਦੇ ਰਹਾਂਗੇ। ਔਰ ਮੈਂ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਪੰਚਾਇਤ ਦਾ, ਕਲਿਆਣ ਪਿੰਡ ਦੇ ਇੱਕ ਇੱਕ ਬੱਚੇ ਦਾ ਵੀ ਧੰਨਵਾਦ ਅਦਾ ਕਰਦਾ ਜਿਨ੍ਹਾਂ ਤੇ ਇੱਥੋਂ ਇਹ ਪੌਦ ਚੱਲੀ ਆ ਔਰ ਅੱਗੇ ਨੂੰ ਇਹ ਚੀਜ਼ਾਂ ਬ੍ਰਿਕਸ਼ ਬਣ ਕੇ ਉੱਭਰਨਗੀਆਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਜੀ ਫਤਿਹ ਅਰਜ਼ ਕਰੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਵੀਰਾਂ ਵਾਲੇ ਵਾਲੇਕੁਮ ਸਲਾਮ। ਅਸੀਂ ਇੱਕ ਇਹ ਅੱਜ ਜਿਹੜਾ ਰੋਜ਼ਾ ਕਰਵਾਇਆ, ਤਕਰੀਬਨ ਤੀਜਾ ਸਾਲ ਹੋ ਗਿਆ ਇਸ ਨੂੰ, ਹਰ ਸਾਲ ਕਰਾਉਂਦੇ ਹਾਂ ਜੀ ਅਸੀਂ। ਹੁਣ ਇਸ ਵਾਰੀ ਅਸੀਂ ਸਰਪੰਚ ਵੀ ਬਣਿਆ ਤੇ ਪੰਚਾਇਤ ਵੀ ਸਾਡੀ ਨਵੀਂ ਆ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਵਾਂਗੂ ਇਸ ਵਾਰੀ ਵੀ, ਤਾਂ ਕਿ ਸਾਡੀ ਜਿਹੜੀ ਆਪਸੀ ਸਾਂਝ ਆ, ਆਪਸੀ ਭਾਈਚਾਰਾ ਉਹ ਉਹ ਕਾਇਮ ਰਹੇ, ਤਾਂ ਕਿ ਇਨਸਾਨੀਅਤ ਦੇ ਨਾਤੇ ਅਸੀਂ ਇੱਕ ਦੂਜੇ ਨੂੰ ਪਿਆਰ ਕਰੀਏ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੀਏ। ਤੇ ਇੰਨਾ ਬੋਲਦਾ ਹੋਇਆ ਮੈਂ ਫਿਰ ਸਾਰਿਆਂ ਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।